सके जो भी अपनी कुछ कमाई बेचता था, है ना?
ਸਤਿ ਸ੍ਰੀ ਅਕਾਲ ਬੱਚੋ, ਅੱਜ ਆਪਾਂ class ਦਸਵੀਂ ਦੀ ਪਹਿਲੀ ਕਵਿਤਾ, ਜੋ ਕਿ ਬਾਬਾ ਸ਼ੇਖ ਫ਼ਰੀਦ ਜੀ ਨੇ ਲਿਖੀ ਹੋਈ ਹੈ, ਉਸ ਦਾ ਅਧਿਐਨ ਕਰਾਂਗੇ।
Was a water carrier. He used to carry water in cans from the fountain of for the people who needed water, है ना? जिनको भी पानी चाहिए था, उनके लिए वो पानी लेके जाया करता।
ਬਾਬਾ ਸ਼ੇਖ ਫ਼ਰੀਦ ਜੀ, ਸਭ ਤੋਂ ਪਹਿਲਾਂ ਇਸ ਕਵਿਤਾ ਵਿੱਚ ਸ਼ੁਰੂ ਵਿੱਚ ਬਾਬਾ ਸ਼ੇਖ ਜੀ ਸ਼ੇਖ ਫ਼ਰੀਦ ਜੀ ਬਾਰੇ ਕੁਛ ਬਹੁਮੁਖੀ ਜਾਣਕਾਰੀ ਪ੍ਰਦਾਨ ਕੀਤੀ ਗਈ ਹੈ।
He got very little money for his livelihood. और अपनी आजीविका के लिए उसको बहुत कम पैसा मिलता था, सिर्फ पानी बेचने का इतना पैसा उसको मिलता था जितना कि उसके उसको चाहिए था।
ਆਪਾਂ ਉਸ ਜਾਣਕਾਰੀ ਨੂੰ
नेक्स्ट क्वेश्चन देखो,
ਪੜ੍ਹ ਲੈਂਦੇ ਹਾਂ ਪਹਿਲਾਂ।
Who was Gulnaz?
ਜਿਵੇਂ ਕਿ ਬਾਬਾ ਸ਼ੇਖ ਫ਼ਰੀਦ ਜੀ ਬਹੁਪੱਖੀ ਸ਼ਖਸੀਅਤ ਅਤੇ ਬਹੁਭਾਸ਼ਾਈ ਸੂਫੀ ਸ਼ਾਇਰ ਹਨ।
Why was दो क्वेश्चन गुलनाज कौन थी, बताइए?
ਬਾਬਾ ਫ਼ਰੀਦ ਜੀ ਦਾ ਜਨਮ ਗਿਆਰਾਂ ਸੌ ਤਿਹੱਤਰ ਈਸਵੀ ਵਿੱਚ ਬਾਬੀ ਕੁਸਮ ਖਾਤੂਨ ਦੇ ਕੁੱਖੋਂ ਪਿਤਾ ਸ਼ੇਖ ਜਮਾਲੁਦੀਨ ਦੇ ਘਰ ਹੋਇਆ। ਬਾਬਾ ਸ਼ੇਖ ਫ਼ਰੀਦ ਜੀ ਦੇ ਸਥਾਨਕ ਮਦਰਸੇ ਵਿੱਚੋਂ ਮੁੱਢਲੀ ਵਿੱਦਿਆ ਪ੍ਰਾਪਤ ਕੀਤੀ। ਦਿੱਲੀ ਆ ਕੇ ਸੂਫੀਆਂ ਦੇ ਚਿਸ਼ਤੀ ਸੰਪਰਦਾਇ ਦੇ ਮੁਖੀ ਕੁਤਬੁਦੀਨ ਬਖਤਿਆਰ ਕਾਕੀ ਦੇ ਸ਼ਾਗਿਰਦ ਬਣੇ। ਯਾਨੀ ਕਿ ਇਹਨਾਂ ਨੇ ਆਪਦੇ ਗੁਰੂ ਕਿਸ ਨੂੰ ਧਾਰਿਆ? ਕੁਤਬੁਦੀਨ ਬਖਤਿਆਰ ਕਾਕੀ। ਕਿਸ ਨੂੰ ਧਾਰਿਆ? ਕੁਤਬੁਦੀਨ ਬਖਤਿਆਰ ਕਾਕੀ। ਇਹਨਾਂ ਨੇ ਆਪ ਜੀ ਨੇ ਉਹਨਾਂ ਨੂੰ ਜਦੋਂ ਗੁਰੂ ਗੁਰੂ ਬਣਾਇਆ ਅਤੇ ਇਹਨਾਂ ਨੇ ਆਪ ਜੀ ਨੇ ਚਿਸ਼ਤੀ ਸੰਪਰਦਾਇ ਦੇ ਨਾਲ
क्यों पैनिक हुई थी, बताइए?
ਆਪਦਾ ਨਾਤਾ ਜੋੜ ਲਿਆ। ਆਪ ਦੀ ਪ੍ਰਤਿਭਾ ਅਤੇ ਪ੍ਰਾਪਤੀ ਦੇ
यानी कि न्यूज मिली थी अचानक से, नहीं था उसका कोट कि उससे
ਗੁਰੂ ਬਖਤਿਆਰ ਕਾਕੀ ਸੀ, ਉਹਨਾਂ ਨੇ ਇਹਨਾਂ ਦੀ ਪ੍ਰਤਿਭਾ ਅਤੇ ਪ੍ਰਾਪਤੀ ਦੇ ਸਨਮੁਖ ਸ਼ੇਖ ਕੁਤਬੁਦੀਨ ਬਖਤਿਆਰ ਕਾਕੀ ਨੇ ਬਾਰਾਂ ਸੌ ਤੇਤੀ ਈਸਵੀ ਵਿੱਚ ਆਪ ਜੀ ਨੂੰ ਆਪਣਾ ਗੱਦੀ ਬਖਸ਼ ਦਿੱਤੀ। ਫ਼ਰੀਦ ਜੀ ਆਪਣੇ ਨਿੱਘੇ ਸੁਭਾਅ, ਹਲੀਮੀ ਅਤੇ ਮਿੱਠੀ ਜ਼ਬਾਨ ਕਰਕੇ ਲੋਕਾਂ ਵਿੱਚ ਹਰਮਨ ਪਿਆਰੇ ਸਨ। ਆਪ ਕੁਝ ਦੇਰ ਦਿੱਲੀ ਰਹਿਣ ਮਗਰੋਂ ਹਾਂਸੀ, ਜ਼ਿਲ੍ਹਾ ਹਿਸਾਰ ਆ ਗਏ ਅਤੇ ਫਿਰ ਕਠਵਾਲ, ਕੋਤਵਾਲ ਤੇ ਉੱਥੇ ਅਜੋਧਨ ਮੁਲਤਾਨ ਦੇ ਨੇੜੇ ਆ ਕੇ ਪੱਕੇ ਤੌਰ ਉੱਤੇ ਵਸ ਗਏ। ਯਾਨੀ ਕਿ ਹੁਣ ਇਹਨਾਂ ਦਾ ਪੱਕਾ ਡੇਰਾ ਕਿਹੜਾ ਕਹਿੰਦੇ ਆ? ਅਜੋਧਨ, ਪਾਕਪਟਨ। ਆਪ ਜੀ ਦੀ ਅਧਿਆਤਮਕ ਬਖਸ਼ਿਸ਼ ਕਰਕੇ ਇਹ ਸਥਾਨ ਅੱਜ ਕੱਲ੍ਹ ਪਾਕਪਟਨ ਦੇ ਨਾਂ ਨਾਲ ਪ੍ਰਸਿੱਧ ਹੋ ਗਿਆ ਹੈ। ਇੱਥੇ ਹੀ ਬਾਰਾਂ ਸੌ ਛਿਆਸਠ ਈਸਵੀ ਵਿੱਚ ਆਪ ਦਾ ਦੇਹਾਂਤ ਹੋ ਗਿਆ। ਆਪ ਦੇ ਸਬ ਆਪ ਦੇ ਸ਼ਬਦ ਤੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ਾਮਿਲ ਹਨ। ਚਾਰ ਸ਼ਬਦਾਂ ਵਿੱਚੋਂ ਦੋ ਸ਼ਬਦ ਰਾਗ ਆਸਾ ਅਤੇ ਦੋ ਰਾਗ ਸੂਹੀ ਵਿੱਚ ਅੰਕਿਤ ਕੀਤੇ ਗਏ ਹਨ। ਆਪ ਦੇ ਇੱਕ ਸੌ ਬਾਰਾਂ ਸ਼ਲੋਕਾਂ ਨਾਲ ਚਾਰ ਗੁਰੂ ਸਾਹਿਬਾਨ ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਅਤੇ ਗੁਰੂ ਨਾਨਕ ਦੇਵ ਜੀ ਦੇ ਅਠਾਰਾਂ ਸ਼ਲੋਕ ਹੋਰ ਵੀ ਜੋੜੇ ਗਏ ਹਨ। ਇਹਨਾਂ ਦਾ ਪ੍ਰਯੋਜਨ ਆਪ ਦੀ ਬਾਣੀ ਦੇ ਪ੍ਰਸੰਗਾਂ ਨੂੰ ਨਿਸ਼ਚਿਤ ਤੇ ਨਿਰਧਾਰਿਤ ਪਰਿਪੇਖ ਪ੍ਰਦਾਨ ਕਰਨਾ ਹੈ। ਬਾਬਾ ਫ਼ਰੀਦ ਜੀ ਪੰਜਾਬੀ ਸੂਫੀ ਕਾਵਿ ਧਾਰਾ ਦੇ ਮੋਢੀ ਕਵੀ ਹਨ। ਯਾਨੀ ਕਿ ਇਹਨਾਂ ਨੇ ਪੰਜਾਬੀ ਨੂੰ ਮੁੱਢਲੀ ਮੁੱਢਲੀ ਸੇਵਾ ਸਭ ਤੋਂ ਪਹਿਲਾਂ ਬਾਬਾ ਸ਼ੇਖ ਫ਼ਰੀਦ ਜੀ ਨੇ ਹੀ ਕੀਤੀ। ਆਪ ਜੀ ਨੇ ਲਹਿੰਦੀ ਪੰਜਾਬੀ ਵਿੱਚ ਪੰਜਾਬੀ ਸੂਫੀ ਕਾਵਿ ਦੀ ਰਚਨਾ ਕੀਤੀ। ਇਸ ਵਿੱਚ ਆਪ ਦੀ ਬਾਣੀ ਸੂਫੀ ਰਮਜ਼ਾਂ ਨੂੰ ਸਧਾਰਨ ਬੋਲਚਾਲ ਦੀ ਭਾਸ਼ਾ ਵਿੱਚ ਸੰਚਾਲਿਤ ਕਰਨ ਦਾ ਯਤਨ ਕਰਦੀ ਹੈ। ਆਪ ਦੀ ਬਾਣੀ ਮਨੁੱਖ ਨੂੰ ਨਿਮਰਤਾ, ਪਿਆਰ ਤੇ ਹਮਦਰਦੀ ਭਰਪੂਰ ਸਾਦਾ ਅਤੇ ਸੱਚਾ ਸੁੱਚਾ ਜੀਵਨ ਜਿਉਣ ਅਤੇ ਰੱਬ ਦੇ ਭਜਨ ਬੰਦਗੀ ਕਰਨ ਦੀ ਪ੍ਰੇਰਣਾ ਦਿੰਦੀ ਹੈ। ਇਹ ਹੋ ਗਿਆ ਬਾਬਾ ਸ਼ੇਖ ਫ਼ਰੀਦ ਜੀ ਦਾ ਮੁੱਢਲੀ ਜਾਣਕਾਰੀ, ਜਿਸ ਵਿੱਚ ਉਹਨਾਂ ਦੇ ਜਨਮ, ਮ੍ਰਿਤੂ, ਉਹਨਾਂ ਦੇ ਗੁਰੂ, ਉਹਨਾਂ ਦੀ ਰਚਨਾ ਅਤੇ ਦੇ ਬਾਰੇ ਦੱਸਿਆ ਗਿਆ ਹੈ। ਅਤੇ ਹੁਣ ਆਪਾਂ ਬਾਬਾ ਸ਼ੇਖ ਜੀ ਦੀ ਜੋ ਵੀ ਸ਼ਲੋਕ ਆਪਣੀ ਪਾਠ ਪੁਸਤਕ ਸਾਹਿਤ ਸੁਗੰਧੀਆਂ ਵਿੱਚ ਦਿੱਤੇ ਗਏ ਹੈ, ਉਹਨਾਂ ਦਾ ਅਧਿਐਨ ਕਰਾਂਗੇ।
Is what is here to fetch water. Fetch word क्या होता है? गया।
ਹੁਣ ਆਪਾਂ ਪਹਿਲਾ ਸ਼ਲੋਕ ਬਾਬਾ ਫ਼ਰੀਦ ਜੀ ਦਾ ਅਧਿਐਨ ਕਰਦੇ ਹਾਂ। ਇਹਦੇ ਵਿੱਚ ਲਿਖਿਆ ਹੋਇਆ ਹੈ: ਜਿਤ ਦਿਹਾੜੇ ਧਨ ਵਰੀ ਸਾਹੇ ਲਈ ਲਿਖਾਈ, ਮਲਕ ਜੈ ਕਿੰਨੀ ਸੁਣੀਦਾ ਮੂੰਹ ਦਿਖਾਲੇ ਆਏ। ਜਿੰਦ ਨਿਮਾਣੀ ਕੱਢੀਏ ਹੱਡਾਂ ਕੋ ਕੜਕਾਈਏ, ਸਾਹੇ ਲਿਖੇ ਨਾ ਚੱਲਣੀ ਜਿੰਦ ਕੋ ਸਮਝਾਈਏ। ਇਹਦੇ ਵਿੱਚ ਕਵੀ ਨੇ, ਬਾਬਾ ਫ਼ਰੀਦ ਜੀ ਕਹਿੰਦੇ ਹਨ ਕਿ ਇਹ ਸੰਸਾਰ ਰੂਪੀ ਜੋ ਵੀ ਆਪਣੀ ਹੈਗਾ, ਆਪਣੀ ਜਿੰਦ ਹੈ, ਉਸ ਨੂੰ ਇੱਕ ਦਿਨ ਮੌਤ ਨੇ ਵਿਆਹ ਕੇ ਲੈ ਜਾਣਾ ਹੈ। ਜਿਤ ਦਿਹਾੜੇ ਧਨ ਵਰੀ ਸਾਹੇ, ਜਿਸ ਦਿਨ ਇਸ ਨੇ ਆਉਣਾ ਹੈ, ਉਸ ਦਿਨ ਆਉਣਾ ਹੀ ਹੈ, ਇਸ ਦਾ ਦਿਨ ਨਿਸ਼ਚਿਤ ਹੈ। ਮਲਕ ਜੈ ਕਿੰਨੀ ਸੁਣੀਦਾ ਮੂੰਹ ਦਿਖਾਲੇ ਆਏ, ਯਾਨੀ ਕਿ ਮਾਲਕ ਨੇ ਇਸ ਦਾ ਦਿਨ ਨਿਸ਼ਚਿਤ ਰੱਖਿਆ ਹੈ, ਇਸ ਨੇ ਆ ਹੀ ਜਾਣਾ ਹੈ। ਜਿੰਦ ਨਿਮਾਣੀ ਕੱਢੀਏ ਹੱਡਾਂ ਕੋ ਕੜਕਾਈਏ, ਇਸ ਜਿੰਦ ਨੇ ਇਸ ਇਸ ਜਿਸੋਂ ਇਸ ਮੌਤ ਰੂਪੀ ਫਰਿਸ਼ਤੇ ਨੇ ਆਉਣਾ ਹੈ, ਇਸ ਨੇ ਆਪਣੀ ਆਪਣੇ ਸਰੀਰ 'ਚੋਂ ਜਿੰਦ ਨੂੰ ਕੱਢ ਕੇ, ਹੱਡਾਂ ਨੂੰ ਕੜਕਾ ਕੇ, ਆਪਣੀ ਜਿੰਦ ਨੂੰ ਕੱਢ ਕੇ ਲੈ ਜਾਣਾ ਹੈ। ਸਾਹੇ ਲਿਖੇ ਨਾ ਚੱਲਣੀ ਜਿੰਦ ਕੋ ਸਮਝਾਈਏ। ਆਪਾਂ ਇਸ ਜਿੰਦ ਨੂੰ, ਬਾਬਾ ਫ਼ਰੀਦ ਜੀ ਕਹਿੰਦੇ ਹਨ ਕਿ ਤੂੰ ਆਪਣੀ ਇਸ ਜਿੰਦ ਨੂੰ ਸਮਝਾ, ਤੂੰ ਆਪਣੇ ਸਰੀਰ ਨੂੰ ਸਮਝਾ ਕਿ ਮੌਤ ਦਾ ਦਿਨ ਨਿਸ਼ਚਿਤ ਹੈ, ਇਸ ਨੇ ਆਪਣਾ ਸਮਾਂ ਨਿਸ਼ਚਿਤ ਕਰ ਰੱਖਿਆ ਹੈ। ਇਸ ਨੇ ਜਿਸ ਦਿਨ ਆਉਣਾ ਹੈ, ਉਸ ਦਿਨ ਆਉਣਾ ਹੀ ਹੈ। ਉਸ ਦਿਨ ਆਪਣੀ ਜਿੰਦ 'ਚੋਂ, ਆਪਣੀ ਆਤਮਾ 'ਚੋਂ ਇਸ ਮੌਤ ਰੂਪੀ ਫਰਿਸ਼ਤੇ ਨੇ ਆਪਣੀ ਜਿੰਦ ਨੂੰ ਵਿਆਹ ਕੇ ਲੈ ਜਾਣਾ ਹੈ। ਹੁਣ ਅੱਗੇ ਜਿਵੇਂ ਚਾਰ ਪੰਕਤੀਆਂ: ਜਿੰਦ ਵਹੁਟੀ ਮਰਨ ਵੇਲੇ ਜਾਸੀ ਪਰਣਾਈ, ਆਪਣੇ ਹੱਥੀਂ ਝੋਲੀ ਕਹਿ ਕਹਿ ਗਲ ਲੱਗੇ ਧਾਈ। ਵਾਲੋ ਨਿੱਕੀ ਪੁਰਸਲਾਤ ਕੰਨੀਂ ਨਾ ਸੁਣੀ ਆਈ, ਫਰੀਦਾ ਕੀੜੀ ਪਵੰਦੀਆ ਖੜਾ ਨਾ ਆਪ ਮੁਹਾਈ। ਇਸ ਵਿੱਚ ਬਾਬਾ ਫ਼ਰੀਦ ਜੀ ਕਹਿੰਦੇ ਹੈ ਕਿ ਜਿੰਦ ਵਹੁਟੀ, ਜਿਹੜੀ ਆਪਣੀ ਜਿੰਦ ਹੈ, ਵਹੁਟੀ ਹੈ। ਇਸ ਵਿੱਚ ਬਾਬਾ ਫ਼ਰੀਦ ਜੀ ਕਹਿੰਦੇ ਹੈ ਕਿ ਜਿੰਦ ਮਾਨੋ ਵਹੁਟੀ ਹੈ ਅਤੇ ਮੌਤ ਉਸਦਾ ਲਾੜਾ ਹੈ। ਇਸ ਵਿੱਚ ਕਵੀ ਕਹਿੰਦੇ ਹਨ ਕਿ ਬਾਬਾ ਫ਼ਰੀਦ ਜੀ ਕਹਿੰਦੇ ਹਨ ਕਿ ਜਿੰਦ ਵਹੁਟੀ ਮਰਨ ਵੇਲੇ ਜਾਸੀ ਪਰਣਾਈ, ਕਿ ਇੱਕ ਦਿਨ ਜਿਹੜੀ ਜਿੰਦ ਹੈ, ਜਿਹੜੀ ਵਹੁਟੀ ਹੈ, ਮੌਤ ਦੀ, ਮੌਤ ਦਾ ਫਰਿਸ਼ਤਾ ਹੈ, ਆਪਣੀ ਵਹੁਟੀ ਨੂੰ ਵਿਆਹ ਕੇ ਲੈ ਜਾਸੀ। ਆਪਣੀ ਹੱਥੀਂ ਝੋਲੀ ਕਹਿ ਝੋਲੀ ਕਹਿ ਕਹਿ ਗਲ ਲੱਗੇ ਧਾਈ। ਅਤੇ ਬਾਬਾ ਫ਼ਰੀਦ ਜੀ ਕਹਿੰਦੇ ਹੈ ਕਿ ਕੁਦਰਤ ਔਰ ਇਹ ਸੰਸਾਰ ਇਸ ਵਹੁਟੀ ਨੂੰ ਤੋਰ ਕੇ ਕਿਸ ਦੇ ਗਲ ਲੱਗ ਕੇ, ਕਿਸ ਦੇ ਗਲ ਲੱਗ ਕੇ, ਕਿਸ ਦੇ ਹੱਥ, ਕਿਸ ਦੇ ਅੱਗੇ ਝੋਲੀ ਅੱਡ ਕੇ, ਕਿਸ ਦੇ ਗਲ ਲੱਗ ਕੇ ਰੋਏਗਾ ਆਪ ਹੱਥੀਂ, ਕਿਉਂਕਿ ਉਸਨੇ ਆਪ ਹੀ ਇਸ ਜਿੰਦ ਨੂੰ ਤੋਰਿਆ ਹੈ। ਬਾਲਾ ਨਿੱਕੀ ਪੁਰਸਲਾਤ ਕੰਨੀ ਨਾ ਸੁਣੀ ਆਈ। ਬਾਬਾ ਫ਼ਰੀਦ ਜੀ ਕਹਿੰਦੇ ਹੈ ਕਿ ਇਹ ਸਮਾਂ ਤਾਂ ਨਿਸ਼ਚਿਤ ਹੈ, ਕਿਉਂਕਿ ਇਸ ਵਿੱਚ ਕਿਸੇ ਵੀ ਟਾਈਮ ਆਪਾਂ ਨੂੰ ਆਪਣੇ, ਕਿਉਂਕਿ ਇਹ ਸੰਸਾਰ ਵਿੱਚ ਲਿਖਿਆ ਹੋਇਆ ਹੈ ਕਿ ਕਿ ਕਿਸੇ ਵੀ ਟਾਈਮ ਇਹ ਮੌਤ ਆ ਸਕਦੀ ਹੈ, ਕਿਉਂਕਿ ਇਸਦਾ ਸਮਾਂ ਨਿਸ਼ਚਿਤ ਹੈ। ਆਪਾਂ ਇਸ ਨੂੰ ਅਲੱਗ ਨਹੀਂ ਕਰ ਸਕਦੇ। ਇਹ ਆਪਣੇ ਗੱਲ ਇਹ ਗੱਲ ਆਪਣੇ ਕੰਨਾਂ ਵਿੱਚ ਪੈਂਦੀ ਰਹੀ ਹੈ। ਫਰੀਦਾ ਕੀੜੀ ਪਵੰਦੀਐ ਖੜਾ ਨਾ ਆਪ ਸੁਨਾਏ। ਫਿਰ ਵੀ ਆਪਾਂ ਇਨ ਕੁਦਰਤੀ ਗੱਲਾਂ ਨੂੰ, ਸੰਸਾਰਿਕ ਮੋਹ ਮਾਇਆ ਨੂੰ ਨਹੀਂ ਤਾ ਤਿਆਗਦੇ, ਆਪਾਂ ਇਹਨਾਂ ਦੀਆਂ ਬੇੜੀਆਂ ਵਿੱਚ ਬੰਨੇ ਹੋਏ ਹਾਂ। ਬਾਬਾ ਫ਼ਰੀਦ ਜੀ ਕਹਿੰਦੇ ਹੈ ਕਿ ਇਹਨਾਂ ਸਭਾਂ ਸਭ ਚੀਜ਼ਾਂ ਤੋਂ ਬਾਹਰ ਨਿਕਲ ਕੇ ਆਪਾਂ ਨੂੰ ਆਪਣੇ ਮੁਰਸ਼ਿਦ ਦਾ, ਆਪਣੇ ਆਪਣੇ ਗੁਰੂ ਦਾ ਧਿਆਨ ਕਰਨਾ ਚਾਹੀਦਾ ਹੈ, ਜੋ ਕਿ ਇਸ ਮੌਤ ਰੂਪੀ ਫਰਿਸ਼ਤੇ ਨੂੰ ਲੈ ਕੇ ਆਉਂਦਾ ਹੈ। ਹੁਣ ਅਗਲੇ ਸ਼ਲੋਕ ਦੇਖਦੇ ਹਾਂ ਆਪਾਂ, ਜਿਸ ਵਿੱਚ ਫਰੀਦਾ ਜੇ ਤੂੰ ਮਾਰਨ ਮੁੱਕੀਆਂ ਤਿੰਨਾਂ ਨਾ ਮਾਰੇ ਘੁੰਮ, ਆਪਣੇ ਘਰ ਜਾ ਜਾਣੀਆਂ ਪੈਰ ਤਿਨਾਂ ਕੇ ਚੁੰਮ। ਇਹਦੇ ਵਿੱਚ ਬਾਬਾ ਫ਼ਰੀਦ ਜੀ ਕਹਿੰਦੇ ਹੈ ਕਿ ਜੋ ਲੋਕ ਫਰੀਦਾ ਜੋ ਜੇ ਤੋ ਮਾਰਨ ਮੁੱਕੀਆਂ ਤਿੰਨਾਂ ਨਾ ਮਾਰੇ ਘੁੰਮ, ਮਤਲਬ ਘੁੰਮ ਮਤਲਬ ਕੀ ਹੁੰਦਾ ਹੈ? ਘੁੰਮ ਕੇ, ਹੈ ਨਾ, ਪਰਤ ਕੇ। ਘੁੰਮ ਮਤਲਬ ਘੁੰਮ ਮਤਲਬ ਪਰਤ ਕੇ, ਪਰਤ ਪਰਤ, ਠੀਕ ਹੈ। ਇਹਦੇ ਵਿੱਚ ਲਿਖਿਆ ਹੈ ਕਿ ਫਰੀਦਾ ਜੋ ਤੂੰ ਮਾਰਨ ਮੁੱਕੀਆਂ ਤਿਨਾਂ, ਕਿ ਜੋ ਲੋਕ ਤੁਹਾਨੂੰ ਮੁੱਕੀਆਂ ਮਾਰਦੇ ਹਨ, ਅਰਥਾਤ ਮੁੱਕੀਆਂ ਮਾਰਨ ਦਾ ਇੱਥੇ ਅਰਥਾ ਅਰਥ ਹੈ ਕਿ ਜੋ ਲੋਕ ਤੁਹਾਡੇ ਨਾਲ ਬੁਰਾ ਸਲੂਕ ਕਰਦੇ ਹਨ, ਉਹਨਾਂ ਦੇ ਨਾਲ ਤੁਸੀਂ ਘੁੰਮ ਕੇ, ਮਤਲਬ ਤੁਸੀਂ ਪਰਤ ਕੇ ਉਹਨਾਂ ਦੇ ਨਾਲ ਬੁਰਾ ਸਲੂਕ ਨਾ ਕਰੋ। ਆਪਣੇ ਘਰ ਜਾਈਏ ਪੈਰ ਤਿੰਨਾਂ ਦੇ ਚੁੰਮ, ਤੁਸੀਂ ਉਹਨਾਂ ਦੇ ਉਹਨਾਂ ਦੇ ਪੈਰਾਂ ਵਿੱਚ ਪੈ ਕੇ ਉਹਨਾਂ ਦੇ ਪੈਰ ਚੁੰਮ ਲਓ, ਯਾਨੀ ਕਿ ਤੁਹਾਨੂੰ ਇਸ ਨਾਲ ਸੱਚੇ ਸੁੱਖ ਦੀ ਪ੍ਰਾਪਤੀ ਹੋਵੇਗੀ, ਯਾਨੀ ਕਿ ਉਸ ਨਾਲ ਤੁਹਾਨੂੰ ਸੱਚੇ ਸੁੱਖ ਦੀ ਪ੍ਰਾਪਤੀ ਹੋਵੇਗੀ। ਤੁਸੀਂ ਉਹਨਾਂ ਦੇ ਨਾਲ, ਤੁਸੀਂ ਉਸ ਪ੍ਰਭੂ ਤੱਕ, ਇਹਨਾਂ ਦੇ ਨਾਲ ਚੰਗਾ ਸਲੂਕ ਕਰਕੇ ਤੁਸੀਂ ਉਸ ਪ੍ਰਭੂ ਤੱਕ ਪਹੁੰਚ ਜਾਓਗੇ। ਹੁਣ ਅਗਲੇ ਸ਼ਲੋਕ ਵਿੱਚ ਜਿੱਦਾਂ ਲਿਖਿਆ ਹੋਇਆ ਹੈ ਕਿ ਦੇਖ ਫਰੀਦਾ ਜੋ ਥੀਆਂ ਦਾੜ੍ਹੀ ਹੋਈ ਭੂਰ, ਅਗਾਂਹ ਨੇੜਾ ਆਇਆ ਪਿੱਛਾ ਰਿਹਾ ਨਾ ਦੂਰ। ਅਰਥਾਤ ਇਹਦੇ ਵਿੱਚ ਬਾਬਾ ਫ਼ਰੀਦ ਜੀ ਕਹਿੰਦੇ ਹਨ ਕਿ ਤੁਸੀਂ ਦੇਖ ਰਹੇ ਹੋ ਕਿ ਤੇਰਾ ਅੱਧਾ ਅੱਧੀ ਤੋਂ ਜ਼ਿਆਦਾ ਜ਼ਿੰਦਗੀ ਨਿਕਲ ਗਈ ਹੈ ਔਰ ਤੇਰੀ ਦਾੜ੍ਹੀ ਹੈਗੀ ਹੈ ਉਹ ਹੁਣ ਭੂਰੀ ਹੋ ਗਈ ਹੈ, ਔਰ ਜਿਹੜਾ ਤੇਰੀ ਜਵਾਨੀ ਦਾ ਟਾਈਮ ਹੈ ਉਹ ਨਿਕਲ ਗਿਆ ਹੈ। ਅਗਾਂਹ ਨੇੜਾ ਆਇਆ ਪਿੱਛਾ ਰਿਹਾ ਦੂਰ, ਔਰ ਤੇਰਾ ਅਗਲਾ ਸਮਾਂ ਯਾਨੀ ਕਿ ਤੇਰੀ ਮੌਤ ਹੈ ਉਹ ਤੇਰੇ ਨੇੜੇ ਤੱਕ ਪਹੁੰਚ ਗਈ ਹੈ, ਉਹ ਤੇਰਾ ਅਗਾਂਹ ਅਗਲਾ ਸਮਾਂ ਨੇੜੇ ਆ ਗਿਆ ਹੈ। ਹੁਣ ਤੂੰ ਚੰਗੇ ਕਰਮ ਕਰ ਲੈ ਔਰ ਜਿਸ ਨਾਲ ਤੂੰ ਉਸ ਪ੍ਰਭੂ ਨਾਲ ਤੈਨੂੰ ਪ੍ਰਭੂ ਦੀ ਛਤਰ ਛਾਇਆ ਵਿੱਚ ਪਹੁੰਚ ਜਾਵੇਂ।
ਹੁਣ ਬੱਚਿਓ, ਆਪਾਂ ਅਗਲਾ ਸ਼ਲੋਕ ਫ਼ਰੀਦ ਜੀ ਦਾ ਪੜ੍ਹਦੇ ਹਨ, ਜਿਹਦੇ ਵਿੱਚ ਲਿਖਿਆ ਹੈ: ਫਰੀਦਾ ਜੰਗਲ ਜੰਗਲ ਕਿਆ ਭਾਵਈ ਵਿਣ ਕੱਢ ਮੋੜੇ। ਫਰੀਦਾ ਜੰਗਲ ਜੰਗਲ ਪਾੜੀਐ ਫਰੀਦਾ ਜੰਗਲ ਜੰਗਲ ਕਿਆ ਭਵੈ ਵਿਣ ਕੱਢ ਮੋੜੀਐ। ਵਸੀ ਰੱਬ ਹਿਲਾਈਐ ਜੰਗਲ ਕਿਆ ਢੂੰਡਸੀ। ਵਸੀ ਰੱਬ ਹਿਲਾਈਐ ਜੰਗਲ ਕਿਆ ਢੂੰਡੂਸੀ ਢੂੰਡੂਏ ਢੂੰਡੇ ਢੂੰਡੇਈ। ਇਹਦੇ ਵਿੱਚ ਲਿਖਿਆ ਹੈ ਕਿ ਬਾਬਾ ਫ਼ਰੀਦ ਜੀ ਕਹਿੰਦੇ ਹਨ ਕਿ ਤੂੰ ਇਸ ਰੱਬ ਨੂੰ ਕਿੱਥੇ ਜੰਗਲ ਜੰਗਲ ਲੱਭ ਰਿਹਾ ਹੈ, ਅਰਥਾਤ ਤੂੰ ਇਸ ਰੱਬ ਨੂੰ ਕਿੱਥੋਂ ਕਿੱਥੋਂ ਜੰਗਲ ਜੰਗਲ ਵਿੱਚ ਢੂੰਡ ਰਿਹਾ ਹੈ, ਇੱਧਰ ਉੱਧਰ ਭਟਕ ਰਿਹਾ ਹੈ। ਵਸ ਰੱਬ ਵਸੀ ਰੱਬ ਹਿਲਾਈਐ ਜੰਗੇ ਜੰਗਲ ਕਿਆ ਢੂੰਡਈ। ਬਾਬਾ ਫ਼ਰੀਦ ਜੀ ਕਹਿੰਦੇ ਹਨ ਕਿ ਇਹ ਰੱਬ ਦਾ ਵਾਸ ਤੇਰੇ ਹਿਰਦੇ ਵਿੱਚ ਹੈ, ਤੂੰ ਇਸ ਨੂੰ ਆਪਣੇ ਅੰਦਰ ਹੀ ਲੱਭਣ ਦੀ ਕੋਸ਼ਿਸ਼ ਕਰ, ਇਹ ਕਿਤੇ ਬਾਹਰ ਨਹੀਂ, ਇਸ ਇਸ ਨੂੰ ਲੱਭਣ ਵਾਸਤੇ ਬਾਹਰ ਭਟਕਣ ਦੀ ਲੋੜ ਨਹੀਂ। ਅਰਥਾਤ ਤੂੰ ਜੰਗਲਾਂ 'ਚ ਘੁੰਮਦਾ ਫਿਰਦਾ, ਉੱਥੇ ਰੱਬ ਲੱਭਣ ਦੀ ਲੋੜ ਨਹੀਂ ਹੈ। ਇਸ ਇਹ ਸਿਰਫ ਤੇਰੇ ਅੰਦਰ ਵਸ ਰਿਹਾ ਹੈ, ਤੂੰ ਇਸ ਨੂੰ ਆਪਣੇ ਅੰਦਰ ਹੀ ਇਸ ਦੀ ਤਲਾਸ਼ ਕਰ। ਹੁਣ ਆਪਾਂ ਅਗਲਾ ਸ਼ਲੋਕ ਦੇਖਦੇ ਹਾਂ ਪਿਆਰੇ ਬੱਚਿਓ, ਇਸ ਵਿੱਚ ਬਾਬਾ ਫ਼ਰੀਦ ਜੀ ਕੀ ਕਹਿੰਦੇ ਹਨ। ਇਸ ਵਿੱਚ ਫਰੀਦਾ ਲੋੜੇ ਦਾਖ ਬੀਜੀਐ ਕਿੱਕਰ ਕੋ ਬੀਜੇ ਜੁੱਟ, ਹੰਢੇ ਹੰਢੇ ਉੱਨ ਕਤਾਈਦਾ ਪੈਦਾ ਲੋੜੇ ਪੱਟੂ। ਫਰੀਦਾ ਲੋੜੇ ਦਾਖ, ਦਾਖ ਮਤਲਬ ਅੰਗੂਰ, ਬਿਜੋਰੀਆ ਮਤਲਬ ਬੀਜਣਾ, ਕਿੱਕਰ ਬੀਜੇ ਜੁੱਟ, ਜੁੱਟ ਮਤਲਬ ਜੱਟ, ਹੰ ਹੰਢੇ ਉੱਨ ਕਤਾਈਦਾ ਪੈਦਾ ਲੋੜੇ ਪੱਟੂ ਮਤਲਬ ਰੇਸ਼ਮ। ਇਹਦੇ ਵਿੱਚ ਫ਼ਰੀਦ ਜੀ ਕਹਿੰਦੇ ਹਨ ਕਿ ਸਾਨੂੰ ਰੱਬ ਦੀ ਹਮੇਸ਼ਾ ਭਜਨ ਬੰਦਗੀ ਕਰਨੀ ਚਾਹੀਦੀ ਹੈ। ਜੇ ਅਸੀਂ ਭਜਨ ਬੰਦਗੀ ਨਹੀਂ ਕਰਾਂਗੇ ਤਾਂ ਸਾਡੀ ਸਥਿਤੀ ਫਰੀਦਾ ਲੋੜੇ ਦਾਖ ਬਿਜੋਰੀਏ ਕਿੱਕਰ ਬੀਜੇ ਜੱਟ, ਯਾਨੀ ਕਿ ਕਿਸਾਨ ਜੋ ਕਿ ਇੱਕ ਜੱਟ ਹੁੰਦਾ ਹੈ, ਉਹ ਬੀਜਦਾ ਤਾਂ ਕਿੱਕਰ ਹੈ, ਲੇਕਿਨ ਉਹ ਬਿਜੌਰ ਦੇ ਇਲਾਕੇ ਵਾਂਗ ਅੰਗੂਰ ਪ੍ਰਾਪਤ ਕਰਨਾ ਚਾਹੁੰਦਾ ਹੈ। ਔਰ ਉਸੇ ਤਰ੍ਹਾਂ ਹੀ ਹੰ ਹੰਢੇ ਉੱਨ ਕਤਾਈਂਦੇ ਪੈਦਾ ਲੋੜੇ ਪੱਟੂ। ਔਰ ਜਿਹੜਾ ਉੱਨ ਕੱਤਣ ਵਾਲਾ ਹੁੰਦਾ ਹਮੇਸ਼ਾ ਉੱਨ ਕੱਤਦਾ ਹੈ, ਔਰ ਉਹ ਉੱਨ ਦੇ ਵਸਤਰ ਪਹਿਨਣ ਤੋਂ ਜ਼ਿਆਦਾ ਉਹ ਚਾਹਵਾਨ ਰੇਸ਼ਮ ਦੇ ਵਸਤਰ ਪਾਉਣ ਵਾਲਾ ਪਾਉਣ ਜੈਸਾ ਪਾਉਣ ਪਾਉਣਾ ਚਾਹੁੰਦਾ ਹੈ। ਇਸ ਲਈ ਸਾਨੂੰ ਚਾਹੀਦਾ ਹੈ ਕਿ ਅਸੀਂ ਰੱਬ ਦੀ ਭਜਨ ਬੰਦਗੀ ਕਰਕੇ ਉਸ ਰੱਬ ਨੂੰ ਪਾ ਲਈਏ ਔਰ ਆਪਣੀ ਐਵੇਂ ਦੀ ਸਥਿਤੀ ਨਾ ਹੋਵੇ। ਹੁਣ ਆਪਾਂ ਅਗਲੇ ਸ਼ਲੋਕ 'ਚ ਦੇਖਦੇ ਹਾਂ ਕਿ ਬਾਬਾ ਫ਼ਰੀਦ ਜੀ ਕੀ ਕਹਿੰਦੇ ਹਨ। ਫਰੀਦਾ ਗਲੀਏ ਚਿੱਕੜ ਧੁਰ ਘਰ ਨਾਲ ਪਿਆਰੇ ਨੇਹੂ, ਚਲਾਂ ਨਾ ਭਿੱਜੇ ਕੰਬਲੀ ਰਹਾ ਨਾ ਟੁੱਟੇ ਨੇਹੂ। ਇਸ ਵਿੱਚ ਬਾਬਾ ਫ਼ਰੀਦ ਜੀ ਕਹਿਣਾ ਚਾਹੁੰਦੇ ਹਨ ਕਿ ਅਸੀਂ ਇਹ ਇਸ ਵਿੱਚ ਆਪਣੇ ਇਹਨਾਂ ਇਹਨਾਂ ਇਸ ਸ਼ਲੋਕ ਵਿੱਚ ਬਾਬਾ ਫ਼ਰੀਦ ਜੀ ਕਹਿੰਦੇ ਹੈ ਕਿ ਸੰਸਾਰ ਦੀ ਨਾਸਮਾਨਤਾ, ਮੋਹ ਦੀ ਅਟਲਤਾ, ਪ੍ਰਭੂ ਮਿਲਾਪ ਦੀ ਤੜਫ, ਗੁਰੂ ਦੀ ਲੋੜ, ਹੈ ਨਾ। ਇਹ ਸਭ ਇਸ ਵਿਸ਼ੇ ਨੂੰ ਪੇਸ਼ ਕੀਤਾ ਗਿਆ ਹੈ ਕਿ ਮੈਂ ਭਲੀ ਫਰੀਦਾ ਗਲੀਏ ਚਿੱਕੜ ਧੁਰ, ਉਸਨੇ ਮਤਲਬ ਉਹ ਆਪਣੇ ਪ੍ਰਭੂ ਨੂੰ ਮਿਲਣਾ ਚਾਹੁੰਦੇ ਹਨ, ਪਰ ਕੀ ਹੈ, ਫਰੀਦਾ ਗਲੀਏ ਚਿੱਕੜ ਧੁਰ ਘਰ ਨਾਲੋਂ ਘਰ ਨਾਲ ਪਿਆਰੇ ਨੇਹੂ। ਕਹਿੰਦੇ ਹੈ ਕਿ ਮੈਂ ਆਪਣੇ ਪ੍ਰਭੂ ਮਿਲਾ ਪ੍ਰਭੂ ਨੂੰ ਮਿਲਣਾ ਹੈ, ਲੇਕਿਨ ਮੀਂਹ ਪੈ ਰਿਹਾ ਹੈ, ਗਲੀਆਂ ਵਿੱਚ ਚਿੱਕੜ ਹੋ ਗਿਆ ਹੈ, ਮੈਂ ਉਸ ਪ੍ਰਭੂ ਤੱਕ ਕਿਵੇਂ ਪਹੁੰਚ ਸਕਦੀ ਹਾਂ? ਜੇ ਮੈਂ ਇਸ ਮੀਂਹ ਵਰ੍ਹਦੇ ਵਿੱਚ ਆਪਦੇ ਪ੍ਰਭੂ ਨੂੰ ਮਿਲਣ ਜਾਵਾਂ। ਚੱਲਾਂ ਨਾ ਭਿੱਜੇ ਕੰਬਲੀ ਰਹਾ ਨਾ ਟੁੱਟੇ ਨੇਹੂ। ਕਹਿੰਦੇ ਜੇ ਮੈਂ ਇਸ ਪ੍ਰਭੂ ਨੂੰ ਮਿਲਣ ਜਾਵਾਂ ਤਾਂ ਮੇਰੀ ਕੰਬਲੀ ਭਿੱਜਦੀ ਹੈ, ਔਰ ਜੇ ਨਾ ਮੈਂ ਇਸ ਪ੍ਰਭੂ ਨੂੰ ਮਿਲਣ ਜਾਵਾਂ ਤਾਂ ਮੇਰਾ ਪਿਆਰ ਟੁੱਟਦਾ ਹੈ। ਅਰਥਾਤ ਮੈਨੂੰ ਇਸ ਸੰਸਾਰ ਦੇ ਭਵ ਸਾਗਰ ਤੋਂ ਨਿਕਲਣਾ ਚਾਹੀਦਾ ਆਪਾਂ ਨੂੰ ਅਤੇ ਉਸ ਪ੍ਰਭੂ ਮਿਲਾਪ ਵੱਲ ਜਾਣਾ ਚਾਹੀਦਾ, ਅਰਥਾਤ ਪ੍ਰਭੂ ਦੀ ਭਜਨ ਬੰਦਗੀ ਕਰਨੀ ਚਾਹੀਦੀ ਹੈ। ਔਰ ਪਹਿਲੇ ਇਹ ਇਸ ਸ਼ਲੋਕ ਨਾਲ ਹੀ ਜੁੜਿਆ ਹੋਇਆ ਦੂਜਾ ਸ਼ਲੋਕ ਹੈ। ਇਹਦੇ ਵਿੱਚ ਬਾਬਾ ਫ਼ਰੀਦ ਜੀ ਕਹਿੰਦੇ ਹਨ ਕਿ ਫਰੀਦਾ ਚੱਲੀਏ ਫਰੀਦਾ ਗਲੀਏ ਚਿੱਕੜ ਧੁਰ ਘਰ ਨਾਲ ਪਿਆਰੇ ਨੇਹੂ, ਚੱਲਾਂ ਨਾ ਭਿੱਜੇ ਕੰਬਲੀ ਰਹਾ ਨਾ ਟੁੱਟੇ ਨੇਹੂ। ਭਿੱਜਿਓ ਸਿੱਜਿਓ ਕੰਬਲੀ ਅੱਲਾ ਵਰਸਾਇਓ ਮੀਂਹ, ਜਾਉ ਮਿਲਾਂ ਤਿਨਾ ਸੱਜਣਾ ਟੱਟਿਓ ਨਾਹੀ ਨੇਹੂ। ਜਿਵੇਂ ਕਿ ਫ਼ਰੀਦ ਜੀ ਇਹਦੇ ਵਿੱਚ ਕਹਿ ਰਿਹਾ ਹੈ ਕਿ ਮੈਂ ਆਪਣੇ ਇਸ ਵਿੱਚ ਬਾਬਾ ਫ਼ਰੀਦ ਜੀ ਕਹਿੰਦੇ ਹਨ ਕਿ ਗਲੀਏ ਚਿੱਕੜ ਧੁਰ, ਅਰਥ ਅਰਥਾਤ ਮੈਂ ਆਪਣੇ ਪ੍ਰਭੂ ਨੂੰ ਮਿਲਣ ਜਾਣਾ ਹੈ, ਪਰ ਜ਼ੋਰਦਾਰ ਜ਼ੋਰਦਾਰ ਮੀਂਹ ਪੈ ਰਿਹਾ ਹੈ। ਔਰ ਇਹਦੇ ਵਿੱਚ ਦੂਸਰੇ ਸ਼ਲੋਕ ਵਿੱਚ ਬਾਬਾ ਫ਼ਰੀਦ ਜੀ ਕਹਿ ਰਹੇ ਨੇ ਕਿ ਭਿੱਜਿਓ ਸਿੱਜਿਓ ਕੰਬਲੀ ਅੱਲਾ ਵਰਸਾਇਓ ਮੀਂਹ, ਜਾਏ ਮਿਲਾਂ ਤਿਨਾ ਸੱਜਣਾ ਟਿੱਟਿਓ ਨਾਹੀ ਨੀਂਹ। ਅਰਥਾਤ ਕਿ ਜ਼ੋਰਦਾਰ ਮੀਂਹ ਪੈ ਰਿਹਾ ਹੈ, ਭਾਵੇਂ ਚਾਹੇ ਮੇਰੀ ਕੰਬਲੀ ਭਿੱਜ ਜਾਏ, ਭਾਵੇਂ ਕੁਛ ਗਾਰਾ ਹੋ ਜਾਏ ਗਲੀਆਂ ਵਿੱਚ, ਪਰ ਮੈਂ ਆਪਣੇ ਪ੍ਰਭੂ ਨੂੰ ਚਾਹੇ ਕਿੰਨਾ ਵੀ ਮੀਂਹ ਪੀ ਪੈ ਰਿਹਾ ਹੋਵੇ, ਮੈਂ ਆਪਣੇ ਇਸ ਪ੍ਰਭੂ ਨਾਲ ਮਿਲਾਪ ਕਰਕੇ ਰਹਿ ਰਹਿਣਾ ਹੈ। ਅਰਥਾਤ ਇਸ ਭਵ ਸਾਗਰ ਤੋਂ ਪਾਰ ਹੋ ਕੇ ਰਹਿਣਾ ਹੈ। ਮੈਂ ਉਸ ਪ੍ਰਭੂ ਮਿਲਾਪ ਤੱਕ ਪਹੁੰਚਣਾ ਹੈ, ਕਿਉਂਕਿ ਮੈਂ ਆਪਣੇ ਪਿਆਰ ਨੂੰ ਟੁੱਟਣ ਨਹੀਂ ਦੇਣਾ ਹੈ। ਪਿਆਰੇ ਬੱਚਿਓ, ਆਪਾਂ ਅਗਲਾ ਸ਼ਲੋਕ ਪੜ੍ਹਦੇ ਹਾਂ। ਇਸ ਵਿੱਚ ਬਾਬਾ ਫ਼ਰੀਦ ਜੀ ਕੀ ਕਹਿੰਦੇ ਹਨ? ਫਰੀਦਾ ਸ਼ੱਕਰ ਗੁੜ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨ ਪੂਜਨ ਤੁਧ। ਇਸ ਵਿੱਚ ਬਾਬਾ ਫ਼ਰੀਦ ਜੀ ਕਹਿੰਦੇ ਹਨ ਕਿ ਸ਼ੱਕਰ, ਖੰਡ, ਮਿਸਰੀ, ਗੁੜ, ਸ਼ਹਿਦ ਅਤੇ ਮੱਝ ਦਾ ਦੁੱਧ, ਇਹ ਸਾਰੀਆਂ ਚੀਜ਼ਾਂ ਮਿੱਠੀਆਂ ਹਨ, ਪਰ ਹੇ ਰੱਬ, ਸਭੇ ਵਸਤੂ ਮਿੱਠੀਆਂ ਰੱਬ ਨ ਪੂਜੈ ਤੁਧ। ਅਰਥਾਤ ਇਹ ਸਾਰੀ ਵਸਤੂਆਂ ਮਿੱਠੀਆਂ ਹਨ, ਪਰ ਇਸ ਇਹ ਵਸਤੂਆਂ ਤੇਰੇ ਪਿਆਰ ਨਾਲੋਂ ਫਿੱਕੀਆਂ ਹਨ। ਅਰਥਾਤ ਤੇਰਾ ਪਿਆਰ ਸਭ ਤੋਂ ਸ੍ਰੇਸ਼ਟ ਹੈ। ਇਹਨਾਂ ਸਭ ਇਹਨਾਂ ਸਭ ਮਿੱਠੀਆਂ ਚੀਜ਼ਾਂ ਦੇ ਅੱਗੇ ਉਹ ਸਭ ਤੇਰਾ ਤੇਰਾ ਪਿਆਰ ਇਹਨਾਂ ਸਭ ਮਿੱਠੀਆਂ ਚੀਜ਼ਾਂ ਤੋਂ ਅੱਗੇ ਸ੍ਰੇਸ਼ਟ ਹੈ।
ਫਰੀਦਾ ਦਰ ਦਰਵਾਜੇ ਜਾਇ ਕੇ ਕਿਉ ਡਿਠੋ ਘੜਿਆਲ, ਉਹ ਨਿਰਦੋਸਾ ਮਾਰੀਐ ਹਮ ਦੋਸਾਂ ਦਾ ਕਿਆ ਹਾਲ। ਅਰਥਾਤ ਫ਼ਰੀਦ ਜੀ ਅਗਲੇ ਸ਼ਲੋਕ ਵਿੱਚ ਕਹਿੰਦੇ ਹਨ ਕਿ ਇੱਕ ਘੜਿਆਲ ਜੋ ਕਿ ਆਪਣੇ ਦਰਵਾਜ਼ੇ 'ਤੇ ਟੰਗਿਆ ਹੁੰਦਾ ਹੈ, ਉਸ ਨੂੰ ਇੱਕ ਨਿਰਦੋਸ਼ ਵਾਂਗੂ ਸਾਰਾ ਦਿਨ ਮਾਰ ਪੈਂਦੀ ਹੈ। ਜੇ ਆਪਾਂ ਇੰਨੀਆਂ ਗਲਤੀਆਂ ਕਰ ਲਈਆਂ, ਆਪਾਂ ਨੂੰ ਉਸ ਰੱਬ ਦੇ ਇਸ ਇਸ ਘੜਿਆਲ ਨੂੰ ਨਿਰਦੋਸ਼ ਹੋ ਕੇ ਇੰਨੀ ਮਾਰ ਪੈ ਰਹੀ ਹੈ। ਜੇ ਆਪਾਂ ਇਸ ਸੰਸਾਰ ਵਿੱਚ ਇੰਨੀਆਂ ਗਲਤੀਆਂ ਕਰ ਲਈਆਂ, ਆਪਣੇ ਦੋਸ਼ੀਆਂ ਨੂੰ ਤਾਂ ਆਪਣੇ ਉਸ ਰੱਬ ਦੇ ਘਰ ਜਾ ਕੇ ਆਪਣੇ ਦੋਸ਼ੀਆਂ ਦਾ ਬਹੁਤ ਬੁਰਾ ਹਾਲ ਹੋਵੇਗਾ। ਅਰਥਾਤ ਸਾਨੂੰ ਇਸ ਰੱਬ ਦੀ ਭਜਨ ਬੰਦਗੀ ਕਰਨੀ ਚਾਹੀਦੀ ਹੈ ਔਰ ਉਸ ਰੱਬ ਦੇ ਨਾਲ ਪਿਆਰ ਪਾਉਣਾ ਚਾਹੀਦਾ ਹੈ, ਜੋ ਕਿ ਇਸ ਸੰਸਾਰ ਵਿੱਚੋਂ ਆਪਾਂ ਇਸ ਸੰਸਾਰ ਦੇ ਭਵ ਸਾਗਰ 'ਚੋਂ ਆਪਾਂ ਪਾਰ ਹੋ ਸਕੀਏ। ਧੰਨਵਾਦ ਬੱਚੋ, ਅੱਜ ਆਪਾਂ ਫ਼ਰੀਦ ਜੀ ਦੇ ਬਾਰੇ ਅਧਿਐਨ ਕੀਤਾ ਹੈ, ਫਰੀਦ ਜੀ ਦੇ ਸ਼ਲੋਕ ਅਤੇ ਉਹਨਾਂ ਦੀ ਮੁੱਢਲੀ ਜਾਣਕਾਰੀ ਬਾਰੇ ਅਧਿਐਨ ਕੀਤਾ ਹੈ।